ਲੈ ਭਾਈ, ਦਾਜ ਦਾ ਸਮਾਨ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਸਾਹਿਬ ਆਉਂਦਾ ਤੁਹਾਡਾ। ਹੁਣ ਤੁਹਾਨੂੰ ਮੈਂ ਦਿਖਾਉਣਾ ਫਲੈਟ ਵੀ ਟੌਰ ਬਣਾਤੀ ਐਨ ਪੂਰੀ। ਜੇ ਮੈਂ ਦੂਰ ਤੋਂ ਦਿਖਾਵਾਂ, ਆਹ ਲਾਇਆ ਆਪਾਂ ਨੇ ਤੇ ਟਾਈਮ ਤਾਂ ਲੱਗਿਆ ਬਹੁਤ ਜ਼ਿਆਦਾ, ਪਰ ਹੁਣ ਟੈਨਸ਼ਨ ਮੁਕਤ ਆ ਆਪਣੇ 3 ਸਾਲ ਵਾਸਤੇ। ਕੱਲ੍ਹ ਮੇਰੀ ਕਣਕ ਕੱਢੀ ਗਈ ਆ, ਉਸ ਦੇ ਮੱਦੇ ਨਜ਼ਰ ਇੱਧਰ ਸਾਹਮਣੇ ਨਿਕਲਦੀ ਤੀ ਉਹ ਤੂੜੀ ਵਾਲਾ ਢੇਰ, ਉਹਦੀ ਜਿਹੜੀ ਸਾਰੀ ਡਸਟ ਹੈ, ਜੇ ਧੂੜ ਹੈ, ਸਾਰੀ ਮੋਟਰ ਪਰ ਪੈ ਗਈ। ਜਿੰਨੀ ਵੀ ਸਾਰੇ ਪਾਸੇ ਇੱਥੇ ਗਰਦੇ ਗਰਦ, ਜਿੱਥੇ ਦੇਖੋ ਭਰਿਆ ਪਿਆ ਸਾਰਾ। ਹੁਣ ਮੈਂ ਸਵੇਰ ਦਾ 1 ਘੰਟਾ ਲਾਇਆ ਤੇ ਮੋਟਰ ਚਮਕਾ ਕੇ ਰੱਖਤੀ। ਵੈਸੇ ਇੱਕ ਅੱਧਾ ਹੁਣ ਮੇਰੇ ਕੱਪੜੇ ਵੀ ਸਾਰੇ ਗਿੱਲੇ ਹੋ ਗਏ। ਤੇ ਹੁਣ ਚੱਲੀਏ ਘਰ ਨੂੰ। ਘਰ ਤੋਂ ਆ ਗਿਆ ਫੋਨ, ਕੋਈ ਜਿਹੜੀ ਆ ਟਰਾਲੀ ਆਪਾਂ ਨੇ ਮੰਗਵੀਂ ਲੱਤੀ ਤੀ ਕਸ਼ਮੀਰੀ ਬਾਈ ਉਹਨਾਂ ਤੇ ਆਪਣੀ, ਉਹ ਕਹਿੰਦਾ ਬਾਈ ਤੁਹਾਡੀ ਆ, ਸਾਡੀ ਕਾਹਦੀ ਆ। ਤੇ ਬੜਾ ਪਿਆਰ ਸਤਿਕਾਰ ਕਸ਼ਮੀਰੀ ਬਾਈ ਉਹਨਾਂ ਦਾ, ਬੜਾ ਧੰਨਵਾਦ। ਟਰੈਕਟਰ ਟਰਾਲੀ ਲੈ ਕੇ ਆਪੇ ਆਪਣੇ ਘਰ ਖੜਾ ਲਈ ਤੀ ਟਰਾਲੀ ਜਾ ਕੇ। ਹੁਣ ਕਹਿੰਦੇ ਟਰਾਲੀ ਆਪਾਂ ਨੇ ਖਾਲੀ ਕਰਨੀ, ਦੱਸੋ ਕਿੱਥੇ ਕਰਨੀ ਆ। ਉਹ ਹੁਣ ਜਗ੍ਹਾ ਬਣਾਈਏ, ਢੋਲ 'ਚ ਪਾਈਏ ਤੇ ਸਾਲ ਦਾ ਰਾਸ਼ਨ ਆਪਣੇ ਘਰਾਂ 'ਚ ਆ ਜਾਵੇ। ਤੇ ਬਹੁਤ ਜਿੱਥੇ ਵੀ ਹੱਥ ਮਾਰੋ ਗਰਦ, ਜਿੱਥੇ ਵੀ ਹੱਥ ਮਾਰੋ ਗਰਦ। ਅੰਦਰ ਵੀ ਭਰਿਆ, ਅੰਦਰ ਹੁਣ ਫੇਰ ਟਾਈਮ ਲਾਵਾਂਗੇ। ਬਾਹਰੀ ਟੌਰ ਬਣਾਤੀ ਮੈਂ, ਪੱਤਿਆਂ ਨੂੰ ਪਾਣੀ ਮਾਰਿਆ, ਸਾਰੇ ਪਾਸੇ ਪਾਣੀ ਮਾਰਿਆ। ਉਹ ਮੰਜਾ ਥੱਲੇ ਤਾਰ ਦਵਾਂ ਇੱਕ ਵਾਰੀ ਯਾਰ, ਮੰਜਾ ਮੈਂ ਉੱਪਰ ਰੱਖਤਾ ਤਾ, ਕਿਤੇ ਹਵਾ ਦੇ ਝੋਕੇ ਨਾਲ ਥੱਲੇ ਗਿਰ ਜਾਵੇ, ਗਿਰ ਜਾਵੇ। ਇਹਨੂੰ ਥੱਲੇ ਲਾ ਦੇਵਾਂ। ਇਹ ਸਾਡਾ ਗੇਟ ਇੱਥੇ ਤੇ ਆ ਕੁੱਤਿਆਂ ਦੇ, ਵੀ ਕੁੱਤਾ ਕੋਈ ਅੰਦਰ ਨਾ ਜਾਵੇ। ਗੇਟ ਕਰਤਾ ਬੰਦ। ਹੁਣ ਇੱਥੇ ਐਂ ਲੱਗ ਰਿਹਾ ਜਿੱਦਾਂ ਬਰਸਾਤ ਪੈ ਕੇ ਹਟੀ ਹੁੰਦੀ ਆ, ਉੱਦਾਂ ਹੀ ਮਿੱਟੀ 'ਚ ਹੁੰਦੀ ਨੀ ਇੱਕ ਖੁਸ਼ਬੂ ਜਿਹੀ ਆਉਂਦੀ, ਜਾਂ ਪਾਣੀ 'ਚ ਮਿੱਟੀ ਗਿਰਦੀ ਆ, ਉਹਦੀ ਇੱਕ ਅਲੱਗ ਜਿਹੀ ਮਹਿਕ ਜਿਹੀ ਆਉਂਦੀ ਹੁੰਦੀ ਆ, ਇੱਦਾਂ ਲੱਗ ਰਿਹਾ। ਇੱਧਰ ਇਹਨਾਂ ਨੇ ਵੀ ਗੰਨਾ ਫੇਰ ਮੈਨੂੰ ਲੱਗਦਾ ਦੁਬਾਰੇ ਭਰਤਾ, ਰਾਤ ਮੋਟਰ ਚਲਾਇਆ ਮੈਂ, ਮੋਟਰ ਫੇਰ ਚੱਲਦੀ ਆ। ਇਹ ਪਾਣੀ ਉੱਪਰ ਤੇ ਟੁੱਟਿਆ। ਮੈਂ ਕਰਾਂ ਫੋਨ, ਮੈਂ ਨਾ ਭਾਈ ਚਾਚੇ ਤੁਹਾਡਾ ਗੰਨਾ ਤਾਂ ਐਨ ਪੂਰਾ ਭਰਿਆ ਪਿਆ, ਵੀ ਮੋਟਰ ਦਾ ਮੈਨੂੰ ਲੱਗਦਾ ਅਟਕੋ ਮੈਟਕੋ ਲਾ ਕੇ ਭੁੱਲੇ ਗਏ ਤੁਸੀਂ। ਚੱਲਾਂ ਹੁਣ ਜਾ ਕੇ ਦਾਣੇ ਸਾਂਭੀਏ। ਚੱਲ ਵੀ ਕਾਲੂ, ਘਰ ਨੂੰ ਚੱਲੀਏ। ਬਹਿ ਬਹਿ ਕੇ ਨਿਕਲੀਏ ਘਰ ਨੂੰ ਤੇ ਘਰ ਦੇ ਕੰਮ ਕਰੀਏ। ਅੱਜ ਵੀ ਕੰਮ ਹੱਦੋਂ ਬਾਹਰ ਬੱਲਾ। ਦੇਖ ਹੁਣ ਕਿੰਨੀ ਗੋਭੀ ਸਰੋਂ ਹੋਈ ਹੋਈ ਆ। ਜਦ ਅਸੀਂ ਬੀਜਦੇ ਫਿਰ ਦਾਣਾ ਨਿਕਲਦਾ ਨਹੀਂ ਹੈਗਾ। ਹੁਣ ਬੇਫਸੂਲੇ ਨਿਕਲੀ ਹੋਈ ਆ। ਇਹਨੇ ਵੀ ਜਿੱਦਾਂ ਛਿੱਟਾ ਦੇ ਕੇ ਬੀਜੀ ਹੁੰਦੀ ਆ। ਚੱਲ ਵੀ ਚੱਲ। ਜਿਹੜੇ ਆਪਣੇ ਗੱਡੀਆਂ ਨੂੰ ਪੈਂਚਰ ਹੁੰਦੇ ਆ ਨਾ, ਉਹ ਇਦਾਂ ਹੁੰਦੇ ਆ। ਆਹ ਚੀਜ਼ ਇਹਦੇ ਵਿੱਚ ਨਾ ਆਹ ਆਰ ਪਾਰ ਨਿਕਲਿਆ ਹੋਇਆ ਤਾਂ ਇਹ ਕਿਤੇ ਹੁਣ ਐਂ ਪਿਆ ਹੁੰਦਾ, ਇਹਦੇ ਨੂੰ ਗੱਡੀ ਦਾ ਟਾਇਰ ਲੰਘਦਾ ਇਹਨੇ। ਜਿੱਦਾਂ ਹੁਣ ਇੱਥੇ ਮੈਂ ਕੱਢਿਆ, ਫਿਰ ਇਹ ਆਹ ਦੇਖ ਇੱਦਾਂ, ਇਹ ਤੋਂ ਗੱਡੀ ਦਾ ਟਾਇਰ ਲੰਘਦਾ, ਉਹਦੇ ਵਿੱਚ ਘੁਸ ਕੇ ਬਸ ਪੈਂਚਰ ਹੋ ਜਾਣਾ। ਤਾਂ ਇਹ ਹੁਣ ਮੈਂ ਦੇਖ ਲਿਆ ਜਾਂਦੇ ਜਾਂਦੇ ਨੇ, ਮੈਂ ਦੇਖ ਕਿਤੇ ਸੇਫ ਜਗ੍ਹਾ ਸੁੱਟ ਦਾਂਗੇ। ਉਹ ਨਿਕਲਿਆ ਮਸੀਂ ਪਹਿਲਾਂ ਗੱਡੀ ਦੀ। ਲੈ ਤੇਰਾ ਹੁਣ ਕੋਈ ਸੇਫ ਨਹੀਂ ਗਿਆ, ਤੂੰ ਇੱਧਰ ਸਾਈਡ ਆ ਜਾ। ਭਲਾਈ ਦੇ ਕੰਮ ਵੀ ਕਰ ਲਈਦੇ ਜਾਂਦੇ ਜਾਂਦੇ, ਦੇਖਦੇ ਦੇਖਦੇ ਜਾਈਦਾ। ਧੂੜੇ ਧੂੜ ਚਾਰੇ ਪਾਸੇ, ਇੱਧਰ ਕਣਕ ਨਿਕਲ ਰਹੀ ਹੈ, ਧੂੜੇ ਧੂੜ ਚੜ੍ਹੀ ਪਈ ਹੈ। ਉਹ ਹਾਂ ਵੀ ਨਿੰਮੇ, ਚੱਲੇ ਚੱਲੇ ਚੱਲੇ। ਨਿੰਮਾ, ਨਿੰਮਾ ਬੱਕਰੀਆਂ ਵਾਲਾ।
ਹੋਰ ਬਾਈ, ਕਿਆ ਕਰੀਏ ਹੁਣ?
ਦੁੱਧ ਵੀ ਦਿੰਦੀ ਹੈ।
ਦੁੱਧ ਵਧੀਆ ਇਹਦਾ।
ਹਾਂ।
ਦੁੱਧ ਪੀਦਾ ਹੁਣ ਇਹਦਾ।
ਉਹ ਕਸ਼ਮੀਰੀ ਹੋਰੇ ਬੁਲਾਈ ਗਿਆ ਨੰਬਰ ਭਈਏ ਭਈਏ ਦੇ।
ਉਹ ਕਹਿੰਦਾ ਪਿੱਛੇ ਬਾਈ ਆ ਭਈਏ ਦਾ ਨੰਬਰ ਦਾ।
ਅੱਛਾ।
ਤੇ ਕਹਿੰਦਾ ਫੋਨ ਨਹੀਂ ਚੱਕਦਾ ਕੋਈ, ਕਿੱਥੇ ਆ? ਤੇਰੇ ਘਰਾਂ ਗਏ ਆ। ਉਹ ਕਹਿੰਦੇ ਇਹੀ ਨੰਬਰ ਆ ਪੂਰੇ ਖੇਤਾਂ ਲੱਗਿਆ ਹੋਇਆ।
ਹਾਂ ਹਾਂ, ਚੱਲ ਮੈਂ ਦੇਖਦਾ, ਤੈਨੂੰ ਕਰਦਾ ਫੋਨ। ਮੈਂ ਢੋਲ ਚੱਕ ਲਿਆ, ਜੇ ਚੱਕ ਹੋਵੇ ਤਾਂ ਠੀਕ ਹੈ, ਨਹੀਂ ਫਿਰ ਤੂੰ ਆ ਜੀ ਚਕਾਈ ਫਿਰ।
ਹਾਂ, ਕਿੱਥੇ ਆ?
ਉਹ ਰਾਜੂ ਬਾਈ ਦੇ ਘਰਾਂ ਪਿਆ
ਕਾਹਦੇ ਵੇਲੇ ਜਾਣਾ ਉਹ?
ਟਰਾਲੀ ਪਰ ਪਿੱਛੇ ਲੱਦ ਕੇ।
ਪਿੱਛੇ ਰੱਖ ਦੇਣਾ।
ਅਬਰ ਇੱਥੇ ਟਰੈਕਟਰ ਚਾਚੇ ਨੂੰ ਕਹਦੇ ਚੱਕ ਕੇ ਤਾਂ
ਮੈਂ
10 ਕੁਇੰਟਲ, 10
ਲਿਆਵੇ।
ਦੇਖਦਾ ਹੈਂ।
ਕੁਇੰਟਲ ਵਾਲਾ।
ਆ ਨਾਲੇ ਆ ਪਹਿਲਾਂ ਢੋਲ ਦੇਖੀਏ ਆਪਾਂ।
ਖੜ ਜਾ, ਮੈਂ ਥੈਲੇ ਦਾ ਕੱਢ ਲਵਾਂ, ਥੈਲੇ ਲੈ ਜਾਣੇ ਆ।
ਐਨੇ ਥੈਲੇ ਹੀ ਕਰਨੇ ਆ।
ਉਹ ਜੇ ਵੱਧ ਗਈ ਕਣਕ ਪਾ ਲਾਂਗੇ ਵਿੱਚ।
ਹੈਂ, ਥੈਲੇ ਆ ਤਾਂ ਥੈਲਿਆਂ ਦਾ ਤਾਂ ਕਰ ਲਈਏ ਹੀਲਾ।
ਹਾਂ ਹਾਂ ਹਾਂ, ਇਹਨੂੰ ਕਹਿੰਦੇ ਆ ਯਾਰੀ ਦੋਸਤੀ। ਯਾਰ ਦੋਸਤ ਜਦੋਂ ਕੰਮ ਆ ਜਾਣਾ, ਇਹ ਯਾਰ ਦੋਸਤ ਨੇ।
ਹੋਰ ਮੈਂ ਤਾਂ ਬਾਈ
ਇਹਨੇ ਅੱਜ ਮੇਰੀ ਸੇਵਾ ਕਰਨੀ, ਕੱਲ੍ਹ ਨੂੰ ਇਹਦੀ ਮੈਂ ਕਰੂੰਗਾ ਫਿਰ।
ਹਾਂ ਬਾਈ, ਮੈਂ ਤਾਂ ਕੱਲ੍ਹ ਨੂੰ ਤਾਂ ਆਪਾਂ ਨੂੰ ਉੱਥੇ ਹੀ ਜਾਣਾ।
ਹਾਂ, ਮੈਂ ਤਾਂ ਹੀ ਤੈਨੂੰ ਕਹਿੰਦਾ ਕੱਲ੍ਹ ਨੂੰ ਤੇਰੀ ਸੇਵਾ ਮੈਂ ਕਰੂੰਗਾ।
ਗੱਲ ਤਾਂ ਹੁਣ ਮੈਂ ਤਾਂ ਥੈਲੇ ਉਹਨੂੰ ਪੁੱਛ ਲਿਆ ਤਾਂ ਪੋਲਟਰੀ ਫਾਰਮ ਵਾਲੇ ਨੂੰ ਵੀ।
ਹਾਂ ਚੱਲ ਦੇਖ ਲੈ ਫਿਰ, ਮੈਂ ਤਾਂ ਆ ਜਾ ਫਿਰ, ਚੱਲ ਨਿਕਲਿਆ ਪਹਿਲਾਂ ਤੂੰ ਢੋਲ ਚੱਕ ਲਈ ਯਾਰ।
ਚਾਚੇ ਨੂੰ ਕਹਿੰਦੇ ਮੈਂ ਕਰ ਦੂੰਗਾ ਫੋਨ।
ਹਾਂ ਹਾਂ, ਲੈ ਵੀ ਨਿੰਮੇ, ਆਹ ਢੋਲ ਭਰਨਾ ਕਿੱਦਾਂ ਚੱਕੀ?
ਇੱਧਰ ਤੇ ਕੁੰਡੇ ਚੱਕਣ ਨੂੰ।
ਆਹ ਨੂੰ ਫੜ ਲੈ ਨਹੀਂ।
ਹਾਂ ਲੈ ਕੱਢ ਲੈ ਕੱਢ ਲੈ ਕੱਢ ਲੈ, ਚੱਲ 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 ਬਾਈ। ਲੈ ਵੀ ਢੋਲ ਲੱਦ ਲਿਆ ਆਪਾਂ ਨੇ, ਬਾਲਟੀ ਲੈ ਲਈ ਇੱਕ ਨਾਲ, ਤੇ ਫਿਰ ਰੱਖੀਏ ਕਣਕ ਆਪਣੇ ਕੋਲ। ਲੈ ਵੀ ਦਾਣੇ ਹੀ ਦਾਣੇ। ਸਰਪੰਚ ਸਾਹਿਬ ਵੀ ਆਏ ਨੇ, ਇਹਨਾਂ ਦੇ ਵੀ ਸੇਵਾਵਾਂ ਲੱਤੀਆਂ ਤਾਂ ਕਿਤੇ ਕਣਕ ਢੋਲ 'ਚ ਚੜ੍ਹੀ ਕਣਕ। ਆਪਣੇ ਨਵੇਂ ਘਰ ਦੇ ਵਿੱਚ ਦਾਣੇ ਆ ਚੁੱਕੇ ਆ ਜੀ। ਇਹ ਹੁਣ ਵਾਧੂ ਆ, ਢੋਲ ਆਪਾਂ ਨੇ ਭਰਤਾ ਇੱਕ। ਤੇ ਘਰ ਦੇ ਵਿੱਚ ਜਿਹੜਾ ਬਹੁਤ ਆਪਾਂ ਨੇ ਸਾਰਿਆਂ ਨੇ ਮਿਲ ਕੇ, ਤੁਸੀਂ ਵੀਡੀਓ ਦੇਖਦੇ ਆ, ਬੜੇ ਪਿਆਰ ਨਾਲ ਸਾਰਿਆਂ ਨੇ ਸਤਿਕਾਰ ਦਿੱਤਾ, ਸਾਰਾ ਵੀਡੀਓ ਬਣਾਈ ਹੈ। ਤੇ ਅੱਜ ਇਸ ਨਵੇਂ ਘਰ ਦੇ ਵਿੱਚ ਦਾਣੇ ਆ ਚੁੱਕੇ ਆ ਜੀ, ਆ ਚੁੱਕੇ ਆ ਜੀ। ਲੈ ਬਾਈ, ਹੋਰ ਗੇੜਾ ਲਾਈਏ।
ਇੱਥੋਂ ਚੜ੍ਹ ਕੇ ਨਾਲੇ ਲਾ ਦੀ। ਮੂੰਹ ਦਿਖ ਜਾਣਾ ਮੂਹਰੇ ਪਿਆ ਟੁੱਟਾ। ਧੰਮਾ ਮਿਸਤਰੀ ਵੀ ਆ ਗਿਆ ਇੱਧਰ, ਅਮਨਾ ਵੀ ਆ ਗਿਆ ਇੱਧਰ। ਨਿਬੇੜ ਦੇ ਭਾਈ ਜਿਹੜੀਆਂ ਤੇਰੇ ਇੱਕ ਦੋ ਦਿਹਾੜੀ ਦਾ ਕੰਮ, ਇਹਦਾ ਕਿਰਾਇਆ ਹੁਣ ਤੇਰੇ ਵੱਲ ਪਾਉਣਾ ਮੈਂ, ਤੇਰੇ ਪੈਸੇ ਕੱਟਣੇ ਮੈਂ। ਹਾਂ।
ਉਹ ਬੁਲਾ ਕੇ ਸੁਣਾ ਦਿੰਦਾ ਇਹਨੂੰ।
ਕੌਣ? ਇਹ ਤੇਰੀ ਜ਼ਿੰਮੇਵਾਰੀ, ਹੁਣ ਮੈਂ ਇੰਨਾ ਥੋੜ੍ਹੀ ਗੌਰ ਰੱਖੂੰਗਾ, ਹਰੇਕ ਚੀਜ਼ ਲਿਆਵਾਂ ਪਲਾਵਾਂ ਤੈਨੂੰ ਦਵਾਂ। ਆਹ ਕਰਨਾ ਇਹਨੇ ਅੱਜ।
ਇੰਨਾ ਕੁ ਤਾਂ ਤੁਸੀਂ ਕਰੇ ਸਕਦੇ ਇਹਦੇ ਤੇ ਖਰਾਬ ਆ।
ਇਹ ਨਿਬੜੇ ਰਹਿੰਦਾ ਇੰਨਾ ਕੁ ਏਰੀਆ। ਅੱਜ ਰਿੰਕਾ ਪਾਈ ਹੋਇਆ ਬਿਜਲੀ ਵਾਲਾ ਆਹ, ਜੇ ਦੋਸਤੀ ਹਮ ਨਹੀਂ ਤੋੜेंगे। ਜਦਾਂ ਹੀ ਇਹਦੇ ਨਾਲ ਗੱਲਾਂ ਕਰਨ ਲੱਗਾ, ਮੈਨੂੰ 2 ਘੰਟੇ ਹੋ ਗਏ ਦੇਖਦੇ ਨੂੰ, 2 ਘੰਟੇ ਦੇ ਨਾਲ ਗੱਲਾਂ ਕਰਨ ਲੱਗਿਆ ਹੋਇਆ। ਦੋਸਤੀ ਬਹੁਤ ਪੱਕੀ ਆ। ਜਦੋਂ ਆਪਣਾ ਤਾਂ ਮੇਰੇ ਮੋਟਰਸਾਈਕਲ ਲਿਆਂਦਾ ਤਾਂ ਇਹਨੇ ਕਿਹਾ ਲੈ ਲੈ, ਕਹਿੰਦਾ ਮੈਂ ਤੇਰੇ ਨਾਲ ਖੜਦਾ ਵੀ ਘਬਰਾ ਨਾ ਕਹਿੰਦਾ। ਤੇ ਡੌਨ ਬਾਬਾ ਕਹਿੰਦਾ ਲੈ ਲੈ, ਤੇਰੇ ਨਾਲ ਖੜਦਾ, ਅਸੀਂ ਤਾਂ ਖੜੇ ਹੀ ਤੇ। ਚੱਪਲਾਂ ਇੱਧਰ ਨੂੰ ਸੰਭਰ ਸੰਭਰਾਉਣ ਚੱਲ ਹੋ ਰਿਹਾ, ਇੱਧਰ ਨੰਗੇ ਪੈਰੇ ਜਾਂਦਾ, ਸੰਭੜ ਸੰਭਰਾਉਣ ਹੋ ਰਿਹਾ ਇੱਧਰ। ਜਾਂ ਪੋਚਾ ਮਾਰਿਆ ਥੱਲੇ।
ਹਾਂਜੀ, ਲੱਗੀ ਹੋਈ ਹੈ।
ਠੀਕ ਹੈ। ਫਰਿੱਜ ਲੈ ਜੀਏ ਫਿਰ ਇੱਧਰ ਹੌਲੀ ਹੌਲੀ ਖਿਸਕਾ ਕੇ।
ਹਾਂਜੀ।
ਹੋ ਗਿਆ ਸਾਫ ਸਾਰਾ?
ਫੱਟਾ ਚੱਕ ਹੋਣਾ।
ਫੱਟਾ ਤਾਂ ਨਿਕਲਿਆ ਹੋਊਗਾ ਬਾਹਰ।
ਅਜੇ ਕਰਦੀ ਆ ਸਹੀ, ਪਰ ਹੋਰ ਹੱਥ ਕਰਨਾ।
ਕੋਈ ਗੱਲ ਨਹੀਂ, ਫਿਰ ਫਰਿੱਜ ਇੱਥੇ ਲਾ ਲਾਂਗਾ ਮੈਂ ਕਿਹਾ ਮੂਹਰੇ ਜਾਂ ਉੱਧਰ ਕਿਤੇ ਜਗ੍ਹਾ ਦੇਖ ਲੈਂਦੇ ਕਿਤੇ, ਉਹ ਲਾ ਦਾਂਗਾ ਉੱਥੇ ਸਾਹਮਣੇ ਹੀ।
ਫਰਿੱਜ ਇੱਥੇ ਟਾਕੀ ਵਾਲੀ ਖੋਲਣੀ।
ਚੱਲ ਦੇਖ ਲੈਂਦੇ ਹਾਂ, ਬਣਾ ਲੈਂਦੇ ਜਗ੍ਹਾ।
ਇੱਥੇ।
ਇੱਥੇ ਵੀ ਆ ਜਾਣਾ ਸੈੱਟ ਸਾਈਡ ਪਰ ਮੂਹਰੇ। ਇਹ ਕਿਹੜਾ ਦਰਵਾਜ਼ਾ ਨਹੀਂ ਲੱਗਿਆ ਹਲੇ?
ਹਾਂ, ਇਹਨੂੰ ਕਿਹੜੇ ਦਰਵਾਜ਼ੇ ਇੱਥੇ ਕਰ ਦਿੰਦੇ ਆ।
ਇੱਥੇ ਲੈ ਤਾਰ, ਚੱਲ ਤਾਰ ਤਾਂ ਥੱਲੇ ਥੱਲੇ ਘੁੰਮ ਜੂਗੀ।
ਤਾਰੋ ਉੱਥੇ ਤੇ ਹੇਠਾਂ ਆ ਜਾਓ।
ਹਾਂ, ਹੇਠ ਹੇਠ ਆ ਜੂਗੀ। ਚਲੋ ਠੀਕ ਹੈ। ਹੁਣ ਸਾਡੀ ਰਸੋਈ ਐ ਸਾਈਡ ਆ ਜਾਣੀ ਸਾਡੀ ਇੱਥੇ। ਇੱਥੇ ਰਸੋਈ ਹੋ ਗਈ।
ਇੰਨੇ ਕਰ ਲੈਂਦੇ ਬਹੁਤ। ਉਹਨਾਂ ਨੇ ਮਿੱਟੀ ਕੱਢੀ ਹੋਣੀ ਹੇਠਾਂ ਤੇ, ਇੱਕ ਤਸਲਾ ਨਿਕਲ ਗਿਆ ਬੈੱਡਾਂ ਤੇ।
ਤੇਰਾ ਉਹ ਕਿਆ ਕਹਿੰਦੇ ਹੁੰਦੇ ਆ, ਕਿਆ ਕਹਿਣਾ ਤਾਂ ਮੈਂ ਭੁੱਲ ਗਿਆ, ਮੈਂ ਗੱਲ ਕਰਨੀ ਸੀ ਮੈਂ। ਉਹ ਕਮਰੇ ਨਾਲ ਹੁਣ ਥੋੜੇ ਨਾ ਗਰਮ ਹਵਾ ਜਿਹੀ ਆਉਣ ਲੱਗ ਗਈ ਅੰਦਰ ਕਮਰਿਆਂ 'ਚੋਂ ਨਾ।
ਤਸ ਨਹੀਂ, ਆਹ ਛੱਤ ਪਰ ਬਹੁਤ ਚੜਿਆ ਪਿਆ ਸੀ ਤਾਂ ਮੈਂ ਕੰਧਾਂ ਹੀ ਝਾੜੀਆਂ ਏ।
ਹਾਂ, ਅੰਦਰ ਤਾਂ ਥੋੜੀ ਨਾ ਹਵਾ ਤੱਤੀ ਜਿਹੀ ਹੋਣ ਲੱਗ ਗਈ, ਧੁੱਪਾਂ ਇੰਨੀ ਧੁੱਪ ਪੈ ਰਹੀ ਹੈ।
ਤਾਂ ਮੈਂ ਕਿਹਾ ਦੇਖ ਕੀ ਆ।
ਬਿੰਗਾ।
ਕਿੱਧਰ ਦੇ?
ਨਹੀਂ ਤਾਂ ਕਿੱਧਰ ਤੇ ਦੱਸੋ। ਇਹ ਟਾਇਲਾਂ ਨੇ ਵੀ ਸਿੱਧਾ ਕਰਨਾ ਟਾਇਲ ਤੇ।
ਅੱਛਾ, ਤੂੰ ਬਿੰਗਾ ਕਰੋ, ਟਾਇਲ ਵਾਲਾ ਸਿੱਧਾ ਕਰੂ ਫਿਰ, ਹੈਂ।
ਹਾਂ।
ਫਿਰ ਉਹ ਕਹੀ ਜਾਂਦਾ ਤੇ ਇਹ ਗੁਣੀ ਜਿਹੜੀ ਕਰਕੇ ਗਿਆ, ਉਹ ਤੈਨੂੰ ਕਹੀ ਜਾਂਦਾ ਫਿਰ।
ਗੁਣੀਆਂ ਤਾਂ ਐਂ ਕਰਨਾ ਉਹਨੇ।
ਉਹ ਯਾਰ ਟੂਟੀ ਤਾਂ ਦੇਖ ਲਓ ਤੁਸੀਂ, ਦੋ ਬੰਦੇ ਬੈਠੇ ਉੱਧਰ।
ਮੈਂ ਕਿਹਾ ਚੱਲੀ ਜਾਣਗੇ।
ਪੈਪ ਉਹਦਾ ਕਿੱਥੇ? ਉਹ ਪਿਆ ਨਹੀਂ ਸੀ ਉਹ ਰੇਟ ਪਰ ਟਾਇਲਾਂ ਪਰ।
ਉੱਧਰ।
ਨਹੀਂ ਨਹੀਂ।
ਠੀਕ ਆ ਹੁਣ।
ਬਸ ਠੀਕ ਆ।
ਇਹ ਤਾਂ ਕੰਧਾਂ ਦੀ ਟੇਢੀਆਂ
ਉਹਨੇ ਤਾਂ ਕਹਿਣਾ ਵਾ ਟੈਲ ਵਾਲਿਆਂ ਨੇ।
ਪਹਿਲਾਂ ਨੇ ਆਪਣਾ ਦੇਖਣਾ ਹੈ।
ਉਹਨੇ ਆਪਣਾ ਗੁਣੀਆਂ ਕੱਢਣਾ ਹੈ।
ਹੈਂ?
ਹਰੇਕ ਕਮਰੇ 'ਚ ਕਹਿੰਦਾ ਥੋੜੀ ਥੋੜੀ ਕਾਣ ਹੈ, 1.5-1.5 ਇੰਚ ਦੀ।
ਉਹ ਮੈਂ ਪਤਾ ਹੀ ਤਾਂ ਗਿਆ ਉੱਚੇ ਕੱਢਦਾ ਉਹਦਾ, ਤੁਸੀਂ ਉਹ ਨਹੀਂ ਕੱਢਣ ਦਿੱਤੀ, ਜਾਂ ਤਾਂ ਕਹਿੰਦੇ ਕੰਧ ਟੇਢੀ ਆ ਤਾਂ ਮੈਂ ਤੇਰੀ।
ਹਾਂ, ਇਹ ਹੁਣ ਤੁਹਾਨੂੰ ਮੈਂ ਕਿੱਥੇ ਦਿਖਾਵਾਂ? ਸਾਈਡ ਪਰ ਉੱਧਰ ਤਾਂ ਲੱਗਣੀ ਦਿਖਣੀ ਨਹੀਂ ਹੈਗੀ ਇੱਥੇ ਤੇ।
ਠੀਕ ਆ ਕੰਮ
ਇਹ ਆਹ ਉਹਦੇ ਗੱਡੀ ਹੋਈ
ਕੰਮੇ ਨੇ ਨਹੀਂ ਪਾਈ ਹੈਗੀ, ਇਹਨਾਂ ਨੇ ਪਵਾਈ ਆ ਆਂਟੀ ਨੇ ਮੇਰੇ ਤੋਂ ਕੰਧ ਦੁਬਾਰਾ 4 ਵਜੇ ਪਟਵਾ ਕੇ ਦੁਬਾਰਾ ਤੋਂ ਸਿੱਧੀ ਕਰਾਈ ਆ।
ਇੱਥੇ ਕਿਤੇ ਪਈ ਤੇ ਤੁਹਾਨੂੰ ਦਿਖਾ ਦਿੰਦਾ ਮੈਂ।
ਕਹਿੰਦੇ ਕੰਧ ਟੇਢੀ ਆ, ਮੈਂ ਗੈਲਰੀ ਕੋਲ ਕਹਿੰਦੇ
ਠੀਕ ਆ, ਠੀਕ ਆ, ਹੈ ਨਹੀਂ ਕਾਣ,
ਹੈਗੀ ਆ
ਹੈ ਨਹੀਂ, ਹੈ ਨਹੀਂ। ਮੈਨੂੰ ਤਾਂ ਕਿਤੇ ਦਿਖੀ ਨਹੀਂ ਹੈ।
ਮੈਨੂੰ ਪਤਾ ਨਹੀਂ, ਮੈਂ ਹੀ ਕਰਿਆ ਸਾਰਾ।
ਮੈਂ ਦੇਖੀ ਕਿਤੇ ਹੈ ਨਹੀਂ ਹੁਣੀ, ਦੇਖ ਕੇ ਆਇਆ।
ਉਹ ਹੈਗੀ ਆ ਬਾਬੇ, ਹੈਗੀ ਆ,
ਹੈ ਨਹੀਂ, ਹੈ ਨਹੀਂ।
ਹੈਗੀ ਆ ਗਾਂ ਤਾਂ।
ਜਿਹੜੀ ਆ ਕੰਧ ਹੈ ਗਲਤ ਕਰਾਤੀ, ਲੋੜ ਹੀ ਨਹੀਂ ਸੀ ਕੰਧ ਕਰਨ ਦੀ, ਖੁੱਲ੍ਹੇ ਹੀ ਰੱਖ ਲੈਂਦਾ ਬੈਕ ਸਾਈਡ ਨੂੰ।
ਮੈਂ ਤਾਂ ਕੰਧ ਕੱਢਤੀ ਸੀ, ਇਹਨਾਂ ਨੇ ਫੇਰ ਮੇਰੇ ਤੇ ਕੰਧ ਪਟਵਾ ਕੇ 4 ਵਜੇ ਕਹਿੰਦੇ ਤੂੰ ਕੰਧ ਸਿੱਧੀ ਕਰਤੀ, ਟੇਢੀ ਆ। ਮੈਂ ਭਾਈ ਕਰਾ ਲਓ, ਸਿੱਧੀ ਕਰਤੀ।
ਸਿੱਧੀ ਕਰਤੀ, ਟੇਢੀ ਕਰਨੀ ਹੈ।
ਮੈਂ ਪਹਿਲਾਂ ਟੇਢੀ ਕਰਤੀ ਦੀ ਮੈਂ ਥੋੜਾ।
ਤੇਰਾ ਤੂੰ ਮੇਰਾ ਬਚਨ ਨਹੀਂ ਮੰਨਦਾ। ਮੈਂ ਤੈਨੂੰ ਕਹਿੰਦਾ ਵੀ ਜਿਹੜੇ ਹਾਲਾਤ ਵਿੱਚ ਹੈਗਾ ਚੱਲ ਆ ਜਾ। ਮੈਂ 2 ਕੁ ਘੰਟੇ ਲਾ ਕੇ ਆਉਣੇ ਆਪਾਂ ਨੇ।
ਉਹ ਜਾਇਆ ਤੂੰ ਉਹ ਬਾਈ ਨੇ
ਚੱਲ ਯਾਰ, ਕੋਈ ਗੱਲ ਨਹੀਂ ਯਾਰ, ਹੀ ਤੋੜ ਗਿਆ ਤੂੰ।
ਗੁਆੜੀ ਨਹੀਂ ਬਾਈ, ਕਾਹਨੂੰ ਕਾਹਨੂੰ ਗੁਹਾਰੀ ਬੰਨ ਕੇ ਹਟ ਜਾਂਦੇ ਆ, ਹੁਣ ਕਰ ਮਸ਼ੀਨ ਵਾਲੇ ਨਾਲੇ ਫਿਰਦੇ ਆ।
ਆੜੀ ਤੋੜ ਗਿਆ ਬਾਈ ਤੈਨੂੰ।
ਉਹ ਬੱਲੇ, ਕਦੋਂ ਆਇਆ ਭਾਈ ਤੂੰ?
ਮੈਂ ਤਾਂ ਕੱਦਾ ਆਇਆ ਬਾਈ।
ਮਿਲਿਆ ਤੂੰ ਅੱਜ ਹੈ?
ਨਹੀਂ, ਮੈਂ ਤੁਹਾਡੇ ਸਾਹਮਣੇ ਆਇਆ।
ਇਹ ਬਾਈ ਪਹਿਲਾਂ ਨਹਿਰ ਮਹਿਕਮੇ ਚ ਵੀ ਲੱਗ ਲਿਆ।
ਹਾਂ, ਆਲ ਰਾਊਂਡਰ।
ਹਾਂ, ਹੁਣ ਮੈਂ ਉੱਥੇ ਕਿੱਥੇ ਗਿਆ ਤਾ?
ਫਰੀਦਕੋਟ।
ਫਰੀਦਕੋਟ ਗਿਆ ਤਾ।
ਬੱਲੇ ਬੱਲੇ ਬੱਲੇ, ਫਰੀਦਕੋਟ।
ਹਾਂਜੀ।
ਹਾਂ, ਪਹਿਲਾਂ ਉਰੇ ਨਹਿਰ ਤੇ ਆਪਣੀ ਸਵਾਰੀ ਨਹੀਂ ਪੱਕੀ ਕਰੀ ਇੱਥੇ, ਉਹ ਚਲਾਉਂਦਾ ਜੇਸੀਬੀ,
ਹਾਂ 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 ਹਾਂ।
ਹਾਂ।
ਫਿਰ ਇਹ ਉੱਥੇ ਚਲੇ ਗਿਆ ਫਰੀਦਕੋਟ।
ਚੱਲ ਭਾਈ ਨਿੰਮੇ, ਤੇਰਾ ਧੰਨਵਾਦ। ਮੈਂ ਚਾਹੁੰਦਾ ਥੋੜੀ ਜਿਹੀ ਅੱਜ ਸੇਵਾ ਕਰ ਦੇਵਾਂ, ਤਾਂ ਇਹਨੇ ਮੇਰੀ ਕਣਕ ਘਰਾਂ ਪਹੁੰਚਾਤੀ ਅੱਜ।
ਨਿੰਮਾ ਬਾਈ।
ਬਾਈ ਪਤਾ ਕਿਆ ਹੈ, ਮੈਂ ਵੀ ਕਣਕ ਬਾਈ
ਨਿੰਮਾ ਹੁਣ ਫਿਰ ਮੁੱਕਰਦਾ ਕਾਤੇ ਆ ਫਿਰ?
ਹੁਣ ਪਤਾ ਨਹੀਂ ਕਾਹਤੇ ਮੁੱਕਰਨ ਲੱਗ ਗਿਆ।
ਮੁੱਕਰਦਾ ਨਹੀਂ।
ਪਾਰਟੀ ਲੈਣ ਨੂੰ ਮੁੱਕਰੀ ਦਾ ਥੋੜੇ ਹੁੰਦਾ ਆ।
ਉਹ ਯਾਰ ਮੇਰੀ ਗੱਲ ਸੁਣ ਲੈ ਮਿੱਤਰਾ, ਆਹ ਗੁਹਾਰੀ ਬੰਨ ਕੇ ਹਟੇ ਆ,
ਮਿੱਤਰਾ, ਇਹ ਤੇਰੇ ਮਿੱਤਰਾ, ਮੈਂ ਲੇਟ ਹੋ ਰਿਹਾ।
ਫਿਰ ਉਹਦੇ ਬਾਅਦ ਕਣਕ ਵਾਲੇ ਨਾ ਆਉਣਾ, ਪ੍ਰੈਸ਼ਰ ਵਾਲੇ ਨਾ ਆਉਣਾ।
ਗੱਡੀ ਆਪਣੀ ਆ ਖੜੀ ਇੱਧਰ, ਬੱਚੇ ਚੱਲੀਏ ਫਿਰ।
ਤੇ ਬਾਅਦ ਕਣਕ।
ਹਰੀ ਹੋਣੀ ਬਾਲਟੀ ਫਿਰ ਦੇਖ ਲੈ।
ਇੱਕ ਅੱਧਾ ਦਿਨ ਪੂਰਾ ਕਰ ਦੇ।
ਆ ਦੇਖ, ਮੇਰੇ ਤਾਂ ਆਪਣੇ ਜੰਗਲੇ ਬਣੇ ਆ, ਬਹਿਰੇ ਦੇਣ ਚੱਲਿਆ ਮੈਂ, ਬਹਿਰੇ ਫਿੱਟ ਕਰਾ ਦਵਾਂ, ਬਾਅਦ ਚ ਉੱਪਰ ਜੰਗਲੇ ਲਾ ਦੂੰਗਾ।
ਕਰਦੇ ਯਾਰ।
ਕਰ ਦੇਣਾ ਬਾ, ਹੁਣ ਨੰਬਰ ਤੁਹਾਡਾ ਹੀ ਆ।
ਕਿੱਦਣ?
ਹੁਣ ਨਹੀਂ ਟਾਈਮ ਦੇਣਾ ਹੈਗਾ ਕੋਈ, ਬਾ ਕਰ ਦੇਣਾ।
ਹਾਂ,
ਹੋਰ ਬਣਾਉਣੀ ਗੱਲ।
ਉਹਨਾਂ ਟੌਰ ਦੇਖੀ ਕਿੰਨੀ ਬਣਨੀ ਆ ਤੈਨੂੰ ਜਦੇ ਇੰਨੇ ਆਰਡਰ ਆਉਣੇ ਆ।
ਉਹ ਮੈਂ ਗੈਲੇ ਲਿਆਉਣੀ ਆ, ਮੈਂ ਵੀ ਉਹੀ ਬਣਾਉਣ ਲੱਗਿਆ ਝੌਂਪੜੀ ਜੀ, ਸੇਮ ਇਕੱਠੇ ਇੱਕੋ ਦਿਨ ਲਾਉਣੇ ਆ।
ਅੱਛਾ, ਯਾਨੀ ਕਿ ਅੱਗ ਤੂੰ ਕਹਿੰਦਾ ਵੀ ਅੱਗ ਇਕੱਠੇ ਹੀ ਲਾਈਏ ਹੈ।
ਉਹ ਬਣ ਗਈ ਬਸ, ਇੱਕ ਦਿਨ ਦਾ ਕੰਮ ਰਹਿ ਗਿਆ ਉਹਨਾਂ ਦਾ ਉੱਥੇ। ਦੇਖੀ ਤੂੰ। ਹੋਰ ਕਿੱਦਾਂ ਚਲੇ ਜੀ?
ਆ ਜਾ ਚੱਲਦੇ ਆ। ਉਹ ਮੇਰੇ ਫਲੈਟ ਨੂੰ ਉਲਝਾਇਆ ਪਿਆ ਯਾਰ ਉੱਥੇ।
ਕਿਆ ਹੋ ਗਿਆ?
ਸਾਰਾ ਜਿਹੜਾ ਅੰਦਰ ਦਾ ਫਰਨੀਚਰ ਚੇਂਜ ਕਰ ਰਹੇ ਆ, ਪੁਰਾਣਾ ਵੇਚ ਰਿਹਾ, ਨਵਾਂ ਲੈ ਰਿਹਾ ਉੱਥੇ ਵਾਸਤੇ।
ਓਕੇ,
ਹਾਂ, ਮਾਲਕ ਤਕੜੇ ਰਹਿਣ ਲੱਗੇ ਨਾ, ਉਹਨਾਂ ਨੇ ਮਾਰੇ ਪੈਸੇ ਇਕੱਠੇ ਹੀ, ਕਹਿੰਦੇ ਚੱਕ ਲਿਆ।
ਠੀਕ ਹੈ।
ਮੈਂ ਕਿਹਾ ਲੈ ਪੈਸੇ ਦੀ ਤੁਹਾਨੂੰ ਲੋੜ ਹੈ।
ਇਹ ਤਾਂ ਗੱਲੇ ਨਹੀਂ ਕੁਛ ਕਹੇ।
ਹਾਂ, ਉਹ ਤਾਂ ਐਡੀਆਂ ਮੋਟੀਆਂ ਮੋਟੀਆਂ ਚੈਨਾਂ ਪਾਈ ਘੁੰਮਦੇ ਆ, ਐਡੀਆਂ ਮੋਟੀਆਂ ਮੋਟੀਆਂ ਚੈਨਾਂ ਪਾਈ ਘੁੰਮਦੇ ਆ।
ਕਿੰਨੀਆਂ?
ਕਹਿੰਦਾ ਬਾਈ ਪਰਵਾਹ ਨਾ ਕਰ, ਚੀਜ਼ਾਂ ਸਾਨੂੰ ਲਿਆ ਦੇ, ਪੈਸੇ ਤੂੰ ਦੱਸ ਕਿੰਨੇ ਲੈਣੇ ਆ।
ਰੱਬ ਬਾ ਠੀਕ ਹੈ ਫਿਰ, ਹੋਰ ਕੀ ਚਾਹੀਦਾ?
ਹਾਂ, ਮੈਂ ਤਾਂ ਹੀ ਗੱਡੀ 'ਚ ਗੇੜੇ ਮਾਰਦਾ ਫਿਰਦਾ।
ਆ ਜਾ, ਬਹਿ ਜਾ। ਓਏ, ਬਾਰੀ ਖੋਲੀ। ਉਹ ਦੇਖੋ, ਉਹ ਕਿੰਨਾ ਮੰਜੇ ਉੱਪਰ ਬਿਠਾ ਲਿਆ। ਉਹਨੂੰ ਘਰਾਂ ਭੇਜ ਦੇ, ਮੇਰੇ ਸਫਾਈ ਕਰ ਦੂਗਾ ਯਾਰ। ਮੈਂ ਘੱਟੋ ਘੱਟ ਦੋ ਜਿੰਨੀ ਮੇਰੀ ਹੋਰ ਉਨੇ ਥੋੜੇ ਪੈਸੇ ਲੈਣੇ ਕੱਟਣੇ ਆ ਮੈਂ।
ਠੀਕ ਆ।
ਹਾਂ, ਸਵੇਰੇ ਸਵੇਰੇ ਤੈਨੂੰ ਗਾਲਾਂ ਪਈਆਂ।
ਅੱਜ ਕਾਤੇ?
ਉਹਦੇ ਥੱਲੇ ਤੇ ਨਾ, ਬੈੱਡਾਂ ਦੇ ਥੱਲੇ ਤੇ ਟੋਕਰਾ ਤਸਲਾ ਤਸਲਾ ਨਿਕਲਿਆ ਕੂੜੇ ਦੇ ਥੱਲੇ ਤੇ।
ਹਾਂ, ਆਹ ਬੈੱਡਾਂ ਇੱਕ ਨੰਬਰ ਬੈੱਡਾਂ ਦੀ ਸਫਾਈ ਕਰੀ ਨਹੀਂ ਨਾ।
ਤੁਸੀਂ ਥੱਲੇ ਧੱਕੇ ਨੂੰ ਗੈਸਟ ਰੂਮ ਵਾਲਾ ਜੋ ਉੱਚਾ ਨਾ, ਉਹ ਉੱਚਾ ਨਾ ਥੋੜਾ ਜਿਹਾ।
ਹਾਂ,
ਹਾਂ, ਇਹ ਭਾਈ ਬੰਦੇ ਨੇ ਮੇਰੇ ਪੈਸੇ ਖਰਚਾਤੇ ਸਾਰਾ। 15,000 ਚ ਸਰਦਾ ਤਾ, ਹੁਣ 25,000 ਲਵਾਉਣਾ ਦਾ ਮੇਰਾ।
ਬਚਾਤਾ ਤੈਨੂੰ ਬਈ,
ਨਹੀਂ ਨਹੀਂ, 25,000 ਲਵਾ ਦੇਣਾ ਦਾ ਮੇਰਾ।
ਬਚਾਤਾ ਤੈਨੂੰ।
ਉਹ ਨਹੀਂ ਨਹੀਂ, 25,000 ਖਰਚਾ ਦੇਣਾ ਤਾਂ ਮੇਰਾ। ਚੱਲ ਦੇਖਦੇ ਜਾਈਏ, ਜੇ ਪਸੰਦ ਆ ਗਿਆ ਚੱਕ ਦੇਣਾ ਆਪਾਂ ਨੇ ਅੱਜ। ਜੀ ਹੁਣ ਚਮਕੌਰ ਸਾਹਿਬ ਦੇ ਇੱਥੇ ਇੱਕ ਫਰਨੀਚਰ ਹਾਊਸ ਖੋਲ੍ਹਿਆ, ਨੇਤਰ ਬਾਈ ਨੇ ਵੀ ਇੱਥੇ ਹੀ ਚੱਕਿਆ ਜੈਸਮੀਨ ਵਾਸਤੇ ਸਮਾਨ। ਮੈਂ ਕਿਹਾ ਅਸੀਂ ਵੀ ਦੇਖ ਲੈਂਦੇ ਆ। ਸੱਚ ਦੱਸਾਂ, ਜਿੰਨੇ ਵੀ ਹੁਣ ਤੱਕ ਮੈਂ ਦੁਕਾਨਾਂ ਦੇਖੀਆਂ, ਸਭ ਤੋਂ ਵਧੀਆ ਰੇਟ ਬਾਈ ਦਾ ਲੱਗਿਆ।
ਸਭ ਤੋਂ ਵਧੀਆ ਬਈ, ਇੱਕ ਨੰਬਰ ਜੈਨੂਅਨ ਰੇਟ ਹੈ ਦੇਖੋ।
ਰੇਟ ਜੈਨੂਅਨ, ਬਹੁਤ ਸੋਹਣਾ ਰੇਟ ਲੱਗਿਆ।
ਤੇ ਮਾਲ ਵੀ ਵਧੀਆ ਹੈ।
ਤੇ ਅਸੀਂ ਹੁਣ ਪਸੰਦ ਕਰ ਲਿਆ ਇੱਕ ਅਸੀਂ ਇੱਥੇ, ਤੇ ਅਸੀਂ ਥੋੜਾ ਜਿਹਾ ਇੱਕ ਹੋਰ ਅੱਗੇ ਜਾਈਏ। ਬਿੱਲ ਦਾ ਸ਼ੇਕ ਪੀਣ ਲੱਗੇ ਆ, ਚਾਹਤ ਦਿਲ ਸ਼ੇਕ ਨਾ ਚਾਹਤ। ਕਿਆ ਕਿਆ ਫਾਇਦੇ ਇਹਦੇ, ਉਹ ਲਿਖੇ ਵੀ ਹੋਏ ਆ। ਆਹ ਫਾਇਦੇ ਭਾਈ ਇਹਦੇ। ਪਹਿਲੀ ਵਾਰ ਪੀਣ ਲੱਗਿਆ ਮੈਂ।
ਬਹੁਤ ਠੰਡਾ ਹੁੰਦਾ, ਵੈਸੇ ਬਹੁਤ ਵਧੀਆ,
ਮੈਂ ਪਹਿਲੀ ਵਾਰ ਪੀਣ ਲੱਗਿਆ ਮੈਂ।
ਬਹੁਤ ਵਧੀਆ। ਇਹ ਕਹਿੰਦੇ ਜਿੰਨਾ ਬਹੁਤ ਸਵਾਦ ਹੈ।
ਕਿੱਦਾਂ ਦਾ ਟੇਸਟ, ਕਿੱਦਾਂ ਦਾ ਹੁੰਦਾ? ਅੱਛਾ, ਬੜਾ ਟੇਸਟੀ ਲੱਗਿਆ। ਥੋੜਾ ਜਿਹਾ ਨਾ ਅੰਬ ਦੇ ਵਰਗਾ ਲੱਗਿਆ, ਅੰਬ ਤੋਂ ਥੋੜਾ ਜਿਹਾ ਫਿੱਕਾ ਜਿਹਾ ਵੀ ਸੀ।
ਹਾਂ, ਅੰਬ ਦੇ ਜੂਸ।
ਅੰਬ ਵਾਂਗੂ ਹੀ ਮੰਨ ਕੇ ਚੱਲੀਏ ਆਪਾਂ।
ਜੇ ਕਿਤੇ ਨਾ ਇਹਦੇ ਵਿੱਚ ਥੋੜੇ ਦੁੱਧ ਪੈ ਜਾਂਦਾ, ਜ਼ਿਆਦਾ ਦੁੱਧ ਨਹੀਂ ਪਾਇਆ, ਬਹੁਤ ਸਵਾਦ ਲੱਗਦਾ ਫਿਰ ਤਾਂ ਦੁੱਧ ਪਾ ਕੇ ਤਾਂ ਇੰਨਾ ਸਵਾਦ ਲੱਗਦਾ।
ਦੁੱਧ ਘੱਟ ਪਾਇਆ। ਇਹਨੇ ਭਾਈ ਬੰਦੇ ਨੇ ਬਹੁਤ ਪੀਤਾ, ਮੈਂ ਤਾਂ ਅੱਜ ਪਹਿਲੀ ਵਾਰ ਪੀਤਾ ਇਹ।
ਆਪਣੇ ਲੱਗਦੇ ਬਈ ਬਹੁਤ ਤੇ ਨਹਿਰ 'ਤੇ ਬਹੁਤ ਖੜੇ ਆ ਇਹ।
ਲੈ ਫਿਰ ਤਾਂ
ਦਰਖਤ ਭਰੇ ਹੋੜੇ ਏਡੇ ਏਡੇ ਬੇਲ ਬੇਲਾਂ ਦਾ ਬਹੁਤ ਬਣ, ਮੈਂ ਇੱਕ ਨਹੀਂ ਬਣਾਉਂਦਾ ਘਰਾਂ ਲਿਆ ਕੇ ਹਜੇ।
ਲੈ ਗੋਲ ਗੱਪੇ ਘਰੇ ਬਣਾ ਲੇਗਾ ਨਾ ਫਿਰ। 60 ਰੁਪਏ ਦਾ ਗਲਾਸ ਦਿੱਤਾ। ਇਹ ਕਹਿੰਦਾ ਬਹੁਤ ਠੰਡਾ ਹੁੰਦਾ, ਠੰਡਾ।
ਤਸੀਰ ਬਹੁਤ ਠੰਡੀ ਹੈ ਇਹਦੀ।
ਤਸੀਰ ਠੰਡੀ ਹੁੰਦੀ, ਦੇਖਦੇ ਹੁਣ ਕਿੰਨੀ ਕੁ ਠੰਡ ਪੈਂਦੀ ਹੈ। ਚੱਲੀਏ ਫਿਰ, ਦੇਖੀਏ ਸੋਫਾ ਸੈੱਟ ਫਿਰ।
ਹਾਂਜੀ ਹਾਂ।
ਵਾਹਿਗੁਰੂ ਸਤਿਨਾਮ ਸੱਚਾ, ਹੁਣ ਇੱਥੇ ਪਸੰਦ ਆ ਜਾਵੇ। ਖਿੱਚਤਾ ਭਾਈ ਸਾਰਾ ਕੰਮ।
ਹੋ ਗਿਆ ਬਾਈ, ਰਹਿ ਗਿਆ ਪਿੱਛੇ।
ਲੈ ਮੈਂ ਵੀ ਉੱਧਰ ਵਧਾਈਆਂ ਕਰਿਆ ਨਿਬੇੜਿਆ ਦਾ ਫਲੈਟ ਦਾ ਕੰਮ ਸਾਰਾ। ਬਹੁਤ ਬੜੀ ਟੈਨਸ਼ਨ ਸੀ ਯਾਰ ਮੇਰੀ ਉਹ ਫਲੈਟ ਦਾ ਸਮਾਨ ਜਿਹਾ ਚੱਕ ਕੇ ਰੱਖਣਾ ਤਾਂ।
ਕਿਹੜੀ? ਅੱਛਾ।
ਹਾਂ।
ਮੈਂ ਉਹਨਾਂ ਦਾ ਹੈਪੀ ਨੂੰ ਦੇ ਦਿੱਤਾ, ਮੈਂ ਜਾ ਕੇ ਆਇਆ ਤਾ ਉਹਦੇ ਕੋਲ।
ਰਿੰਕੇ, ਜਿਹੜਾ ਇਹਦੇ ਉੱਪਰ ਬਣਨਾ ਸਾਲਾ ਹੋਰ ਮਹਿੰਗਾ, 2 ਇੰਚ ਬਾਹਰ ਆ ਜਾਣਾ ਯਾਰ।
ਨਾ,
ਹਾਂ,
ਭੈਣੀ
ਟਾਇਲ ਨਹੀਂ ਲੱਗਣੀ।
ਹੈਂ?
ਟਾਇਲ ਨਹੀਂ ਲੱਗਣੀ।
ਟਾਇਲ ਲਾ ਕੇ, ਟਾਇਲ ਦਾ, ਹਾਂ, ਟਾਇਲ ਦਾ ਇੰਨਾ ਕੁ ਬਾਹਰ ਆਊਗੀ।
ਕਿਹਦੇ?
ਹੂੰ।
ਨਹੀਂ ਲੱਗਣਾ ਵਿੱਚ।
ਚੱਲ ਦੇਖਦੇ ਹਾਂ।
ਬਰਾਬਰ ਆਣਾ ਉਹਨੇ।
ਰੋਕੀ।
ਉੱਠ ਖੜ ਭਾਈ, ਸੁੱਤੇ ਹੀ ਰਹਿਣਾ।
ਹਾਂ।
ਚੱਲ ਮੈਂ ਹੁਣ ਮੈਨੂੰ ਫੇਰ ਦੁਬਾਰੇ ਫਲੈਟ ਜਾਣਾ ਪੈਣਾ ਤੇ ਮੈਂ ਹੁਣ ਮਾੜੇ ਪੈਸੇ ਪਾ ਦੇਵਾਂ ਉਹਨੂੰ।
ਅੱਛਾ। ਕਿੱਥੇ?
ਫਲੈਟ ਵੈਸੇ ਗਿਆ ਨਹੀਂ, ਚੱਲਿਆ ਫੇਰ ਦੁਬਾਰੇ ਉੱਥੇ ਨੂੰ ਫਲੈਟ 'ਚ ਨੂੰ ਸਮਾਨ ਲਿਆਈਏ। ਇੱਕ ਸਾਡਾ ਬੰਦਾ ਪਿੱਛੇ ਉਹ ਜੀਤਾ ਆ ਰਿਹਾ, ਜੀਤਾ ਹੀ ਹੈ।
ਵਾ
ਪੁੱਛ ਉਹਨੂੰ ਕੰਮ ਨੂੰ ਲਾ ਦਿਆਂਗੇ ਸਾਡੇ ਵੱਲ। ਉਹ ਉੱਪਰਲੇ ਭਰਨੇ ਕਿ ਨਹੀਂ ਤੈਨੂੰ ਗਿਆ
ਭਰਨੇ ਜੀ, ਭਰਨੇ ਪਰ
ਕਿਹੜੇ?
ਉੱਪਰਲੇ?
ਭਰਨੇ ਆ, ਭਰਨੇ ਆ।
ਆ ਦੇ ਹੁਣ ਇਹ ਪੈਪ ਨਹੀਂ ਪਾਉਂਦਾ ਹੈਗਾ ਤਾਂ ਫੇਰ ਕਹੂ ਮੈਨੂੰ ਫੇਰ ਬੁਲਾਉਂਦਾ।
ਉਹ ਪਾ ਦੇ ਪੈਪ ਯਾਰ,
ਕਿਹੜੇ ਬੈਗ?
ਆ ਦੇ ਰਾਮ ਹੇਠ ਫਰਕ
ਪਾ ਦੇ ਅੱਧੇ ਪਾ ਦੇ ਰਹਾ, ਮਿਸਤਰੀ ਬਾਅਦ ਚ ਬਣ ਜੀ ਤੂੰ। ਮੈਂ ਕਿਹਾ ਵੀਡੀਓ 'ਚ, ਮੈਂ ਕਿਹਾ ਦੇਖ ਕਿੰਨਾ ਪ੍ਰੇਮ ਆਪਸ ਦੇ ਵਿੱਚ ਦੋਨਾਂ ਦਾ। ਮੈਂ ਕਿਹਾ ਮੈਂ ਇਹਨੇ ਮੋਟਰਸਾਈਕਲ ਦਵਾਤਾ, ਹਾਂ ਮਾਰੀ, ਹਾਂ ਦਾ ਨਾਰਾ ਮਾਰਿਆ
ਅੱਛਾ।
ਆ।
ਵੀ ਚੱਕ ਲਿਆ ਮੋਟਰਸਾਈਕਲ, ਉਹ ਖੜੀ ਹੋ ਜਾਂਦਾ। ਉਹ ਆ ਜਾ ਓਏ
ਆਇਆ ਤਾਂ ਮੈਂ ਆਇਆ।
ਆ ਜਾ, ਆ ਜਾ ਲੰਬੂ, ਲੈ ਨਹੀਂ ਬਾਬੂ।
ਜੀਤਾ, ਕੱਲ ਨੂੰ ਮੇਰੇ ਆਉਣਾ ਤੈਂ, ਕੱਲ ਨੂੰ ਮੇਰੇ ਆਉਣਾ ਦਿਹਾੜੀ ਪਰ। ਮੈਂ ਕਿਹਾ ਕੱਲ ਨੂੰ ਮੇਰੇ ਆਉਣਾ ਤੈਂ, ਮੈਂ ਕਿਹਾ ਕੱਲ ਨੂੰ ਤਾਂ ਮੇਰੇ ਲੱਗਣਾ ਇੱਥੇ, ਕੱਲ ਨੂੰ ਮੇਰੇ ਘਰ ਨੂੰ ਆਉਣਾ ਤੈਂ।
ਨਹੀਂ,
ਹਾਂ ਆਏ ਨਾ ਕਰ ਯਾਰ।
ਤੈਨੂੰ ਮੈਂ ਲਾਰਾ ਨਹੀਂ ਲਾ ਸਕਦਾ।
ਹਾਂ
ਮੈਂ ਲੱਗਿਆ ਵਾ ਹੁਣ ਉਹਦੇ
ਕਿੰਨੇ ਦਿਨ ਲੱਗਣੇ ਹਲੇ ਉੱਥੇ?
ਉੱਥੇ ਮੇਰੇ ਲੱਗ ਜਾਣੇ 5 ਮਹੀਨੇ ਜੀ।
5 ਮਹੀਨੇ? ਬਾ ਫਿਰ ਤਾਂ ਕੰਟਰੈਕਟ ਪੱਕਾ ਬਾਈ ਇੱਧਰ। ਇਹ ਕਿਤੇ ਹੱਥ ਫੜਾਉਂਦਾ,
ਚੱਲੀਆ ਦਸ ਤੇ ਲੈ ਕੇ ਉੱਪਰ ਤੱਕ ਚੱਕਣੇ ਕਮਰੇ ਸਾਰੇ ਲੈਂਟਰ ਭੰਨਣਾ।
ਇਹ ਕਿਤੇ ਹੁਣ ਹੱਥ ਫੜਾਉਂਦਾ, ਹੁਣ ਤਾਂ ਵੱਡਾ ਬੰਦਾ ਹੋ ਗਿਆ ਇਹ।
ਹੁਣ ਤਾਂ ਦੂਜੇ ਪਾਸੇ ਬਦਲੂਗੀ ਗੱਡੀ।
ਹਾਂ ਆਪਣੇ ਪੈਸੇ ਪੂਰੇ ਤਾਂ ਕਰ ਦੇ, ਤੇਰੇ ਅੱਧੇ ਰਹਿੰਦੇ ਤੇਰੇ ਵੱਲ। ਦਿਹਾੜੀ ਲਾ ਜਾ ਇੱਕ ਪੂਰੀ, ਤੇਰੇ ਪੂਰੇ ਹੋ ਜੂਗੇ।
ਕੋਈ ਨਾ, ਮੈਂ ਲੈ ਲਈ ਕਾਹਦੀ।
ਅੱਛਾ ਕੱਲ ਦੇ ਕੈਸ਼ ਦੇ ਦੇਣੇ, ਬਸ ਠੀਕ ਹੈ। ਲਓ ਜੀ ਆ ਗਿਆ ਆਪਣਾ ਸਾਹਮਣੇ ਸਮਾਨ। ਮੈਂ ਲੱਟਾਂ ਮਾਰ ਦੂੰਗਾ, ਲੱਟਾਂ ਮਾਰਤੀਆਂ। ਆ ਜਾਓ ਆ ਜਾਓ ਆ ਜਾਓ, ਇੱਧਰ ਹੀ ਆ ਮੈਂ। ਆ ਜਾਓ। ਲੈ ਭਾਈ ਦਾਜ ਦਾ ਸਮਾਨ ਆ ਗਿਆ, ਆ ਗਿਆ ਆ ਗਿਆ ਆ ਗਿਆ ਆ ਗਿਆ। ਸਾਹਿਬ ਆਉਂਦਾ ਤੁਹਾਡਾ। ਲੈ ਵੀ ਰੱਖਤਾ ਇੱਧਰ ਆਪਣਾ ਆਹ। ਬਾਕੀ ਤੁਹਾਨੂੰ ਜਦੋਂ ਸਾਰਾ ਪੂਰਾ ਫਿੱਟ ਹੋ ਗਿਆ ਫਿਰ ਦਿਖਾਉਂਦਾ ਤੁਹਾਨੂੰ ਮੈਂ। ਇਹ ਲੱਗ ਗਿਆ ਸਾਰਾ ਇੱਥੇ ਪੂਰਾ ਜਗ੍ਹਾ ਬਣ ਜਾਣੀ ਇਹ। ਲਓ ਜੀ ਲਾ ਤਾਂ ਭਰਿਆ ਭਰਿਆ ਹੋ ਗਿਆ ਹੁਣ ਐਨ ਫਲੈਟ, ਐਂ ਲੱਗਦਾ ਵੀ ਬਹੁਤ ਜ਼ਿਆਦਾ ਸਮਾਨ ਆ ਗਿਆ, ਪਹਿਲਾਂ ਖਾਲੀ ਖਾਲੀ ਜ਼ਿਆਦਾ। ਹੁਣ ਤੁਹਾਨੂੰ ਮੈਂ ਦਿਖਾਉਣਾ ਫਲੈਟ ਵੀ ਟੌਰ ਬਣਾਤੀ ਐਨ ਪੂਰੀ।
ਜੇ ਮੈਂ ਦੂਰ ਤੋਂ ਦਿਖਾਵਾਂ, ਆਹ ਲਾਇਆ ਆਪਾਂ ਨੇ ਤੇ ਟਾਈਮ ਤਾਂ ਲੱਗਿਆ ਬਹੁਤ ਜ਼ਿਆਦਾ, ਪਰ ਹੁਣ ਟੈਨਸ਼ਨ ਮੁਕਤ ਆ ਆਪਣੇ। 3 ਸਾਲ ਵਾਸਤੇ ਮੁੰਡੇ ਆਏ ਤੇ ਮੇਰੇ ਕੋਲ ਜਿਹਨੇ ਰਹਿਣਾ। ਤੇ ਆ ਮੇਰਾ ਡੰਡਾ ਲੈ ਜਾਵਾਂ ਕਿ ਰਹਿਣ ਦੇਵਾਂ ਇੱਥੇ? ਇਹ ਫੇਰਨ ਵਾਸਤੇ ਰੱਖਿਆ ਹੋਇਆ ਤਾਂ ਲੈ ਜਾਂਦਾ ਮੈਂ। ਕੋਈ ਬੰਦਾ ਔਖਾ ਭਾਰਾ ਹੋਵੇ, ਹਥਿਆਰ ਤਾਂ ਰੱਖਣੇ ਪੈਂਦੇ ਆ। ਇਹ ਕੱਪੜੇ ਕਿੱਦਾਂ ਰਹਿ ਗਏ? ਇਹ ਬਾਹਰ ਸ਼ੀਸ਼ੇ ਸਾਫ਼ ਕਰੇ ਤੇ ਇਹ ਵੀ ਲੈ ਜਾਵਾਂ ਜਮੂਤਰੂ ਆਪਣਾ, ਲੋੜ ਪੈ ਜਾਂਦੀ ਕਈ ਵਾਰ ਕਿਸੇ ਫੇਰਨ ਵਾਸਤੇ। ਆਹ ਆਪਣੀ ਰਸੋਈ ਹੈ, ਐ ਪੂਰੀ ਨੀਟ ਐਂਡ ਕਲੀਨ ਸਾਰਾ ਕੁਝ। ਓਵਨ ਦਿੱਤਾ, ਫਰਿੱਜ ਦਿੱਤਾ, ਫਰਿੱਜ ਆਪਣਾ ਘਰ ਵਾਲਾ ਇੱਥੇ ਆ ਜਾਣਾ, ਇਹ ਆਪਣਾ ਮੋਟਰ 'ਤੇ ਚਲੀ ਜਾਊਗਾ। ਤੇ ਆ ਮੇਜ਼ ਦੇਤਾ ਵਿੱਚੇ, ਮੈਂ ਕਿਹਾ ਰੱਖੋ, ਨਹੀਂ ਨਹੀਂ ਮੇਜ਼ ਉਹ ਕਹਿੰਦਾ ਲੈ ਜਾਓ ਆਪਣਾ। ਤੇ ਇੱਧਰ ਆਹ ਆਪਣਾ, ਇਹ ਤੁਹਾਨੂੰ ਦਿਖਾਤਾ ਮੈਂ। ਤੇ ਆਹ ਰੂਮ, ਇੱਥੇ ਟੇਬਲ ਜਿਹੜਾ ਆਪਣਾ, ਕਿਹੜਾ ਟੇਬਲ ਕਹਿੰਦੇ ਹੁੰਦੇ ਇਹਨੂੰ, ਪੀੜਾ ਸੈੱਟ ਇੱਥੇ ਆ ਗਿਆ। ਇੱਧਰ ਆਹ ਲਾਤਾ ਆਪਾਂ ਨੇ। ਉੱਧਰ ਬਾਥਰੂਮ ਕਾਹਨੂੰ ਦਿਖਾਉਣਾ, ਪਤਾ ਹੀ ਸਾਰਿਆਂ ਨੂੰ। ਤੇ ਆਹ ਰੂਮ, ਹੁਣ ਟੈਨਸ਼ਨ ਮੁੱਕੀ ਆ ਮੇਰੀ। ਇਹ ਸਾਰੇ ਚੀਜ਼ਾਂ ਰੈਡੀ ਟੂ ਮੂਵ ਆ ਹੁਣ ਐਨ ਪੂਰਾ। ਮਸ਼ੀਨ ਤੇ ਇੱਥੇ ਲਾਤਾ ਆਪਾਂ ਨੇ, ਇੱਧਰ ਇੱਕ ਇੱਧਰ ਲਾਤਾ ਕਮਰੇ 'ਚ। ਇਹਦਾ ਕੱਪੜਾ ਕਿੱਥੇ ਗਿਆ ਉੱਪਰ ਵਾਲਾ? ਚਲ ਕੋਈ ਨਹੀਂ, ਇੱਥੇ ਰੱਖਤਾ ਮੈਂ, ਇੱਕ ਹੈਗਾ ਤਾਂ ਸ਼ਾਇਦ ਮੈਂ ਚੱਕੇ ਲਿਆ ਹੁਣ ਮੈਂ। ਤੇ ਆਹ ਰੂਮ ਇਹ ਤੁਸੀਂ ਪਹਿਲਾਂ ਦੇਖ ਹੀ ਲਿਆ। ਇੱਧਰ ਮੈਂ ਐਂਟਰ ਕਰਿਆ ਤਾਂ ਇਹ ਇੰਨਾ ਕੁ ਆਪਣਾ ਫਲੈਟ ਆ, ਜਿਹਦਾ ਹੁਣ ਇਹ 3 ਸਾਲ ਵਾਸਤੇ ਸਾਨੂੰ ਦੇਖਣ ਦੀ ਲੋੜ ਨਹੀਂ ਹੈ ਕਿਰਾਇਆ ਭਾੜਾ ਦੇਣ ਦੀ। ਇਹ ਪੱਖਾ ਹੁਣ ਲਾਈਟਾਂ ਕਰ ਦਈਏ ਬੰਦ ਤੇ ਚੱਲੀਏ। ਪੱਖਾ ਵੀ ਬੰਦ ਤੇ ਆਹ ਕਮਰਾ ਵੀ ਬੰਦ ਕਰ ਦਈਏ। ਆਹ ਲਾਈਟਾਂ ਬੰਦ। ਲਾਸਟ ਵਿੱਚ ਲਾ ਦਈਏ ਲੌਕ। ਇਹ ਚਾਬੀ ਮਾਸਟਰ ਚਾਬੀ, ਇਹ ਦੋ ਡੁਪਲੀਕੇਟ ਚਾਬੀਆਂ ਉਹਨਾਂ ਨੂੰ ਬਣਾ ਕੇ ਦੇ ਦਿੱਤੀਆਂ ਆਪਾਂ ਨੇ। ਹਾਂ ਹਾਂ ਹਾਂ, ਆਪਣੇ ਆਪੇ ਕਰਦੇ ਰਹਿਣਗੇ ਅੰਦਰ। ਹੁਣ ਦੇਖਾਂ ਪਰਸੋਂ ਚੌਥੇ ਤੱਕ ਮਾਰਾਂਗੇ ਗੇੜਾ। ਚੱਲੀਏ ਹੁਣ ਘਰ ਨੂੰ ਫਿਰ। ਲੈ ਵੀ ਲੌਕ ਖੁੱਲ ਗਿਆ ਆਪਣਾ। ਪੂਰੀ ਗੱਡੀ ਭਰੀ ਪਈ ਐ ਐਨ ਪੂਰੀ ਚਾਰੇ ਪਾਸੇ ਤੇ। ਬਾਬੇ ਦੀ ਫੋਟੋ ਮੈਂ ਅੱਗੇ ਰੱਖ ਲਈ ਤੇ ਜੋ ਵੀ ਸਮਾਨ ਮੈਂ ਚੱਕ ਲਿਆ ਸਾਰਾ ਆਪਣਾ ਤੇ ਚੱਲੀਏ ਹੁਣ ਘਰ ਨੂੰ। ਟਾਈਮ ਬਹੁਤ ਜ਼ਿਆਦਾ ਹੋ ਗਿਆ, 8 ਵਜੇ ਨਾ, 8 ਵਜ ਚੱਲੇ। ਉਹ ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਤੇ ਬਾਬਿਆਂ ਦੀ ਫੋਟੋ ਆਪਾਂ ਆਪਣੇ ਉੱਥੇ ਲਾਈਏ ਰੱਖੀਏ। ਖੋਲੋ ਕੁੰਡਾ ਜੀ।
ਉਹ ਤਾਂ ਮੈਂ ਆਉਣੀ ਸੀ ਆਪਣਾ ਉੱਥੇ ਲਾ ਲੈਣੀ ਸੀ।
ਉਹ ਨਹੀਂ ਕਿਆ ਹੁਣ ਕਿੱਦਾਂ ਦੇ ਬੰਦੇ ਆ।
ਤੁਸੀਂ ਮਿਲੇ ਨਹੀਂ ਉਹਨਾਂ ਨੂੰ?
ਮਿਲ ਤਾਂ ਲਏ ਹੁਣ, ਇਹ ਕਿਆ ਪਤਾ ਸਿੱਖ ਆ, ਹੁਣ ਮੈਂ ਥੋੜ੍ਹੀ ਪੁੱਛਿਆ ਵੀ ਤੁਸੀਂ ਕਿਹੜੇ ਰਿਲੀਜਨ ਦੇ ਆ।
ਕਿਆ ਪਤਾ ਸਰਦਾਰੀ ਹੋਣ। ਲਾਈਟ ਭੱਜ ਗਈ।
ਲਾਈਟ ਭੱਜ ਗਈ, ਫਿਰ ਮੋਬਾਈਲ ਦੀ ਲਾਈਟ ਬਾਲ ਲੈਂਦੇ ਆ।
ਹਾਂਜੀ। ਹਾਂਜੀ।
ਲਓ ਜੀ,
ਵਾਹਿਗੁਰੂ।
ਸਤਨਾਮ ਵਾਹਿਗੁਰੂ। ਹਾਂ ਤਾਂ ਫੋਟੋ ਹੋਰ ਲੱਗਣੀ ਹੈ ਹਲੇ।
ਹਾਂਜੀ।
ਲੈ ਭਾਈ ਹੁਣ ਰੋਟੀ ਲਿਆ, ਟਾਈਮ ਲੈ ਬੱਲੇ ਬੱਲੇ।
ਹਾਂਜੀ। 9 ਵੱਜ ਚੱਲੇ।
ਮੈਂ ਤਾਂ 8 ਦਾ ਟਾਈਮ ਲਾਇਆ ਵੀ 8 ਵਜੇ ਘਰਾਂ ਪਹੁੰਚ ਜਾਣਾ ਮੈਂ, ਕਰਦੇ ਕਰੋ ਲੇਟ ਕਰਾ ਹੋਏ ਗਿਆ। ਸੱਚ ਜਾਣਿਓ ਜਿਹੜੀ ਅੱਖਾਂ ਨਾ ਦਰਦ ਕਰਨ ਲੱਗੀਆਂ ਹੋਈਆਂ, ਅਜੇ ਚੌਥਾ ਪੰਜਵਾਂ ਦਿਨ ਹੈ, ਪਰ ਫਲੈਟ ਦਾ ਮਸਲਾ ਹੱਲ ਹੋ ਗਿਆ। ਤੇ ਹੁਣ ਜਿੱਦਾਂ ਬੰਦੇ ਮੈਨੂੰ ਮਿਲੇ ਆ, ਦੇਖਦੇ ਆ ਬਾਕੀ। ਉਫ। ਵਿੱਚ ਵੀਡੀਓ ਮੈਂ ਕਈ ਨਈ ਚੀਜ਼ਾਂ ਦਿਖਾਈਆਂ, ਨੱਠ ਭੱਜ, ਕਦੇ ਉੱਥੇ ਖੜਦਾ ਕਦੇ ਉੱਥੇ ਖੜਦਾ, ਫਿਰ ਉਸ ਬੰਦੇ ਨੂੰ ਘਰਾਂ ਛੱਡਦਾ, ਫਿਰ ਘਰ ਤੋਂ ਜਾਂਦਾ, ਆਹ ਕਰਦਾ ਉਹ ਕਰਦਾ ਫਲਾਣਾ ਕਰਦਾ, ਫਿਰ ਬੰਦੇ ਇੱਧਰ ਵੀ ਇਹ ਕਿਤੇ ਕਿੰਨੇ ਤੱਕ ਕਰਕੇ ਮੈਂ ਦੇਖੀ ਨਹੀਂ ਹੈਗੇ। ਤਾਂ ਮੇਰਾ ਹੀ ਹੁਣ ਦੇਖਾਂ ਕਿੱਥੇ ਤੱਕ ਕਰਤਾ, ਸਿਰੇ ਲੱਗ ਗਿਆ ਨਹੀਂ। ਅੱਛਾ ਉੱਧਰ ਤੇ ਲਾਇਆ ਹੋਇਆ ਦਰਵਾਜ਼ਾ, ਮੂਹਰੇ ਤੇ ਲਾ ਤਾ। ਚਲੋ ਹੁਣ ਸਵੇਰੇ ਦੇਖਾਂਗੇ ਇਹ ਵੀ ਕੱਲ੍ਹ ਨੂੰ ਟਾਈਲਾਂ ਦਾ ਕੰਮ ਕਰਿਆ ਕਿ ਨਹੀਂ। ਲਾਈਟ ਭੱਜੀ ਹੋਈ ਹੈ, ਲਾਈਟ ਭੱਜੀ ਵੀ ਇੰਨਾ ਚਾਨਣਾ ਰਹੂਗਾ ਆਪਣੇ। ਆਹ ਚਾਰ ਲਾਈਟਾਂ ਇਨਵੇਟਰ ਨਾਲ ਵੜਦੀਆਂ ਇਹ। ਉੱਤਰੀ ਅੱਛਾ ਅੰਦਰ ਆ ਗਿਆ ਚੁੱਲ੍ਹਾ ਛੋਟਾ ਜਿਹਾ ਹੈ, ਛੋਟਾ ਚੁੱਲ੍ਹਾ ਅੰਦਰ ਲੈ ਆਂਦਾ ਫਿਰ ਹੈ।
ਹਾਂਜੀ। ਮੈਂ ਜਾਣ ਕੇ ਅੰਦਰ ਲਿਆਂਦਾ, ਮੈਂ ਜਿਵੇਂ ਸ਼ਾਮ ਨੂੰ ਰੋਟੀ ਰੋਟੀ ਗਰਮ ਕਰਨੀ ਹੈ।
ਅੱਛਾ ਮੈਂ ਤਾਂ ਪੂਰਾ ਸਾਫ਼ ਕਰਤਾ ਇਹ,
ਹਾਂਜੀ।
ਥੋੜ੍ਹਾ ਜਿਹਾ ਰਹਿ ਗਿਆ ਵੈਕਿਊਮ ਜਿਹਾ ਮਾੜਾ ਜਿਹਾ ਮਾਰ ਕੇ ਇਹਦਾ ਪੂਰਾ
ਹਾਂ, ਤੇ ਮੈਂ ਸਾਫ਼ ਕਰਿਆ ਜਿੰਨਾ ਕੁ ਹੋਇਆ ਨਹੀਂ ਤੇ ਪੋਚਾ ਪੂਚਾ ਜਿਹਾ ਲਾਇਆ ਚੰਗੀ ਤਰ੍ਹਾਂ ਹੇਠਾਂ।
ਅੱਛਾ ਲੈ ਫਿਰ ਰੋਟੀ ਖਾਈਏ ਤੇ ਪਈਏ, ਥੱਕ ਗਿਆ ਬਹੁਤ ਜ਼ਿਆਦਾ।
ਹਾਂਜੀ। ਲਾਈਟ ਵੀ ਭੱਜ ਗਈ।
ਤੇ ਹੁਣ ਰੈਸਟ ਕਰੀ, ਲਾਈਟ ਤਾਂ ਭੱਜੀ ਹੋਈ ਹੈ, ਕਿੰਨੀ ਵਾਰ ਦੱਸਣਾ ਲਾਈਟ ਭੱਜੀ ਹੋਈ ਹੈ।
ਦੱਸ।
ਧੰਨਵਾਦ ਜੀ। ਵੇਟ ਮੈਂ ਕਹਿੰਦਾ ਹੋਰ 1.5-2 ਕਿਲੋ ਹੋਰ ਘੱਟ ਗਿਆ ਹੋਣਾ। ਰੋਟੀ ਵੀ ਨਹੀਂ ਅੱਜ, ਕੱਲ੍ਹ ਵੀ ਰੋਟੀ ਭੁੱਖ ਮਰੇ ਜਾਂਦੀ ਜ਼ਿਆਦਾ ਇੱਦਾਂ। ਹੁਣ ਵਿਹਲਾ ਬਸ, ਹੁਣ ਘਰ ਪਰ ਆ ਜਾਣਾ ਹੁਣ। ਇਸ ਤੋਂ ਬਾਅਦ ਹੁਣ ਘਰ ਵਾਲੇ ਜਿਹੜੇ ਬੰਦੇ ਮਿਸਤਰੀ ਆਪਣੇ ਟਾਈਲਾਂ ਜਿਹੜੇ ਟਾਇਲ ਲਾਉਣ ਉਹ ਫੜਾ। ਧੰਮਾ ਆਇਆ ਦਾ ਅੱਜ, ਬੜੀ ਮਿੰਨਤਾਂ ਕਰਕੇ ਧੰਮਾ ਮਿੰਨਤਾਂ ਟੈਲੀਫੋਨ ਕਰ ਕਰਕੇ ਬੁਲਾਇਆ ਇਹ। ਇਹਨੇ ਵੀ ਇੱਕ ਕਿਆ ਕਹਿੰਦੇ ਉਹਨੂੰ ਆਪਣਾ ਦਿਹਾੜੀ ਘੱਟ ਲੈਂਦਾ ਆਪਣੇ ਨਾਲ, ਇੱਕ ਦਿਹਾੜੀ ਹੋਰ ਚਾਹੀਦਾ ਫਿਰ। ਚੱਲ ਰਿੰਕਾ ਬਾਈ ਦੇ ਵਿੱਚ ਧੰਨਵਾਦ, ਉਸਨੇ ਬਹੁਤ ਮਦਦ ਕਰਾਈ ਅੱਜ।
ਨਹੀਂ ਤਾਂ ਮੈਂ ਤੇ ਅੱਜ ਕੰਮ ਇਹਨਾਂ ਖਿੱਚ ਨਹੀਂ ਤਾਂ ਆਉਣਾ ਹੈਗਾ। ਧੰਨਵਾਦ ਜੀ। ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ ਜੀ। ਪਿਆਰ ਸਤਿਕਾਰ ਸਾਰਿਆਂ ਨੂੰ, ਸਾਰਾ ਪਿਆਰ ਸਤਿਕਾਰ, ਸਭ ਚੜ੍ਹਦੀ ਕਲਾ 'ਚ ਰਹੋ, ਰਾਜੀ ਖੁਸ਼ੀ ਰਹੋ। ਧੰਨਵਾਦ ਜੀ।